ਜੇ ਤੁਸੀਂ ਪਰਮਾਤਮਾ ਨੂੰ ਯਾਦ ਕਰਦੇ ਹੋ, ਉਹਦੀ ਬੰਦਗੀ ਕਰਦੇ ਹੋ, ਨਾਮ ਜਪਦੇ ਹੋ ਜਾਂ ਬਾਣੀ ਪੜ੍ਹਦੇ ਹੋ, ਅਤੇ ਤੁਹਾਡੇ ਘਰ ਦਾ ਕੋਈ ਵੀ ਫੈਮਿਲੀ ਮੈਂਬਰ, ਪਰਿਵਾਰ ਦਾ ਕੋਈ ਵੀ ਜੀਅ ਤੁਹਾਡੇ ਨਾਲ ਲੜਦਾ ਜਾਂ ਕਲੇਸ਼ ਕਰਦਾ ਅਤੇ ਤੁਹਾਡੇ ਰਾਹ ਦੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕਰਦਾ, ਤਾਂ ਕਦੇ ਵੀ ਉਹਦੇ ਪਿੱਛੇ ਲੱਗ ਕੇ ਤੁਸੀਂ ਆਪਣੀ ਬੰਦਗੀ ਨਹੀਂ ਛੱਡਣੀ। ਕਿਉਂਕਿ ਜੋ ਵੀ ਕੁਝ ਸਾਡੇ ਨਾਲ ਹੋ ਰਿਹਾ ਹੁੰਦਾ ਨਾ, ਇਹ ਮਾਇਆ ਹੁੰਦੀ ਹੈ। ਇਹ ਅਲੱਗ-ਅਲੱਗ ਰੂਪ ਧਾਰਨ ਕਰਕੇ ਆਉਂਦੀ ਹੈ ਸਿਰਫ ਅਤੇ ਸਿਰਫ ਸਾਨੂੰ ਤੋੜਨ ਵਾਸਤੇ। ਇਹਨੂੰ ਚੰਗੇ ਤਰੀਕੇ ਨਾਲ ਪਤਾ ਹੁੰਦਾ ਕਿ ਇਹ ਇਨਸਾਨ ਰੱਬ ਨਾਲ ਜੁੜਨ ਦੀ ਕੋਸ਼ਿਸ਼ ਕਰ ਰਿਹਾ ਅਤੇ ਮੈਂ ਕਿਹੜੇ-ਕਿਹੜੇ ਤਰੀਕਿਆਂ ਦੇ ਨਾਲ ਇਹਦਾ ਰਾਹ ਰੋਕ ਸਕਦੀ ਹਾਂ। ਕਈ ਵਾਰੀ ਸਾਡੇ ਘਰ ਦੇ ਜੀਅ ਸਾਡੇ 'ਤੇ ਇੰਨੇ ਹਾਵੀ ਹੋਣ ਦੀ ਕੋਸ਼ਿਸ਼ ਕਰਦੇ ਨੇ, ਸਾਨੂੰ ਬਿਲਕੁਲ ਆਪਣੇ ਕੰਟਰੋਲ ਦੇ ਵਿੱਚ ਲਿਆ ਕੇ ਸਾਡੀ ਸੁਰਤੀ ਨੂੰ, ਕਿ ਇਹ ਆਪਣੇ ਰਾਹ ਨੂੰ ਭੁੱਲ ਜਾਵੇ, ਇਹ ਮੇਰੀ ਗੱਲਾਂ ਦੇ ਵਿੱਚ ਆ ਕੇ ਜੋ ਮੈਂ ਕਹਾਂ ਉਸ ਤਰ੍ਹਾਂ ਕਰੇ। ਕਿਉਂਕਿ ਜਿਹੜੀ ਸੁਰਤ ਪਰਮੇਸ਼ਰ ਦੇ ਨਾਲ ਜੁੜਦੀ ਹੈ, ਉਹ ਕਦੇ ਵੀ ਕਿਸੇ ਦੇ ਕੰਟਰੋਲ ਦੇ ਵਿੱਚ ਨਹੀਂ ਆਏਗੀ। ਉਹਨੇ ਜੋ ਵੀ ਕੁਛ ਸੋਚਣਾ, ਉਹਨੇ ਜਦੋਂ ਵੀ ਕੋਈ ਫੈਸਲਾ ਲੈਣਾ ਤਾਂ ਗੁਰੂ ਦਾ ਓਟ ਆਸਰਾ ਲੈ ਕੇ ਹੀ ਫੈਸਲੇ ਲੈਣੇ ਨੇ। ਅਤੇ ਇਹ ਸਾਡੇ ਪਰਿਵਾਰ ਦੇ ਜੀਅ ਕਈ ਵਾਰੀ ਨਹੀਂ ਪਸੰਦ ਕਰਦੇ। ਜੇ ਤਾਂ ਉਹ ਆਪ ਗੁਰੂ ਦੀ ਮੱਤ ਵਾਲੇ ਹੈਗੇ ਨੇ, ਫਿਰ ਤਾਂ ਬਹੁਤ ਵਧੀਆ ਗੱਲ ਹੈ, ਪਰ ਕਈ ਜੀਅ ਇੱਦਾਂ ਦੇ ਹੁੰਦੇ ਨੇ ਜਿਹੜੇ ਆਪ ਪੁੱਠੀ ਮੱਤ ਦੇ ਹੁੰਦੇ ਨੇ ਅਤੇ ਉਹ ਚਾਹੁੰਦੇ ਨੇ ਕਿ ਸਾਡੇ ਪਰਿਵਾਰ ਦਾ ਹਰੇਕ ਜੀਅ ਸਾਡੇ ਹਿਸਾਬ ਨਾਲ ਹੀ ਤੁਰੇ, ਤਾਂ ਫਿਰ ਉੱਥੇ ਬਹੁਤ ਪ੍ਰੋਬਲਮਸ ਕਈ ਵਾਰੀ ਆ ਜਾਂਦੀਆਂ ਹੁੰਦੀਆਂ ਨੇ। ਆਪਣਾ ਨਾਮ ਜਪੀ ਜਾਣਾ, ਹੌਲੀ ਹੌਲੀ ਕਰਕੇ ਆਪਣੇ ਪਰਮੇਸ਼ਰ ਨੂੰ ਯਾਦ ਕਰੀ ਜਾਣਾ, ਬਾਣੀ ਪੜ੍ਹਨੀ ਜਾਂ ਨਾਮ ਜਪਣਾ ਛੱਡਣਾ ਨਹੀਂ। ਜਦੋਂ ਅਸੀਂ ਤੁਰੇ ਜਾਂਦੇ ਹਾਂ ਅਤੇ ਕਿਸੇ ਦਾ ਵੀ ਅਸਰ ਆਪਣੇ ਮਨ 'ਤੇ ਅਸੀਂ ਕਬੂਲ ਨਹੀਂ ਕਰਦੇ, ਅਤੇ ਵਾਹਿਗੁਰੂ ਜੀ ਇੱਕ ਦਿਨ ਜ਼ਰੂਰ ਕਿਰਪਾ ਕਰਦੇ ਨੇ, ਇਹ ਵੀ ਸਮਾਂ ਨਿਕਲ ਜਾਂਦਾ। ਅਸੀਂ ਕਿਸੇ ਦੇ ਨਾਲ ਵੀ ਲੜਾਈ ਜਾਂ ਕਲੇਸ਼ ਨਹੀਂ ਕਰਨਾ, ਕਿਉਂਕਿ ਇਹਦੇ ਨਾਲ ਸਾਡਾ ਆਪਣਾ ਮਨ ਖਰਾਬ ਹੁੰਦਾ, ਸਾਡੇ ਮਨ 'ਤੇ ਨੈਗੇਟਿਵ ਅਸਰ ਪੈਂਦਾ ਇਹਨਾਂ ਗੱਲਾਂ ਦਾ। ਆਪ ਅਸੀਂ ਉਸ ਪੱਧਰ 'ਤੇ ਨਹੀਂ ਗਿਰਨਾ ਜਿਸ ਪੱਧਰ 'ਤੇ ਦੂਜਾ ਇਨਸਾਨ ਗਿਰਿਆ ਹੋਇਆ। ਬਸ ਆਪਣਾ ਬਚਾ ਕੇ ਚੱਲੀ ਜਾਓ, ਗੁਰੂ ਸਾਹਿਬ ਅੱਗੇ ਅਰਦਾਸ ਕਰੋ, ਕਿਉਂਕਿ ਭਗਤੀ ਕਰਾਉਣ ਵਾਲੇ ਵੀ ਉਹੀ ਨੇ।